ਤੇ ਲੋ ਜੀ, ਇਹ ਪਾ ਲੈਣੇ ਆ ਹੋਰ ਆਪਾਂ।
5 ਮਿੰਟ ਵਾਸਤੇ ਬੰਦ ਕਰ ਦੇ, ਗਰਮੀ ਤਾਂ ਪੈ ਰਹੀ ਹੈ।
ਗੈਸ ਕਰ ਦੇਣੀ ਆ ਮੈਂ ਤਾਂ ਬੰਦ, ਫੇਰ ਕਰ ਲੂੰਗੀ।
ਹਾਂ, ਬਸ ਦੁੱਧ ਮਿਲਣਾ, ਫਿਰ ਲਾਈ ਜਾਈਂ।
ਕਰ ਦੇਣੀ ਆ ਬੰਦ। ਕਰ ਲੈਣ ਤਾਂ ਆਹ।
ਕੱਢ ਦੇ।
ਇਹਦੇ ਚ, ਤੁਸਕ ਚ।
ਕੱਢ ਦੇ, ਕੱਢ ਦੇ, ਤੇ ਲਿਖੋ।
ਦੋਹੇ ਭਾਂਡਿਆਂ ਚ ਚਾਹ ਫੇਰ। ਹਾਂ, ਪੁੱਛ ਲਿਓ। ਲੋ ਜੀ, ਇੱਧਰ ਪਿਆਜ਼ ਧਰਤੇ ਨੇ, ਭੁੱਜਦੇ ਨੇ। ਆਪਾਂ ਭਾਂਡੇ ਮਾਂਜ ਕੇ ਇੰਨੇ ਦੁੱਧ ਕੱਢ ਦਈਏ। ਇਹ ਕੱਢ ਦੇ। ਲੋ ਜੀ, ਪਿਆਜ਼ ਭੁੱਜ ਗਏ। ਹੁਣ ਇਹਦੇ ਚ ਪਾ ਦਈਏ ਆਪਾਂ ਨੂਣ। ਨੂਣ ਹੀ ਪਾਵਾਂਗੇ ਅੱਜ ਇਕੱਲੇ ਹੀ। ਤੇ ਹੁਣ ਪਾ ਦਈਏ ਇਹਦੇ ਵਿੱਚ ਆਲੂ। ਇਹ ਆਲੂ ਭੁੱਜਣਗੇ। ਤੇ ਪਾਤੇ ਆਲੂ ਤੇ ਪਿਆਜ਼, ਇੰਨੇ ਭੁੱਜਣਗੇ, ਇੰਨੇ ਆਪਾਂ ਲਾਉਂਦੇ ਆ ਚੌਲ। ਲੋ ਜੀ, ਹਲਦੀ ਵੀ ਪਾ ਲੈਂਦੇ ਆ ਥੋੜ੍ਹੀ ਜਿਹੀ, ਫਿਰ ਬੇਟਾ ਕਹੂਗਾ ਹਲਦੀ ਨਹੀਂ ਪਾਈ ਮੰਮੀ, ਹਨਾ। ਤੇ ਲੋ ਜੀ, ਹਲਦੀ ਵੀ ਪਾ ਤੀ ਫਿਰ ਮੈਂ, ਥੋੜ੍ਹੀ ਪਾਈ ਆ ਪਰ ਪਾ ਤੀ। ਫਿਰ ਸਾਡੇ ਖਾਂਦੇ ਨਹੀਂ ਨਾ ਹਲਦੀ ਤੋਂ ਬਿਨਾਂ, ਤੇ ਇਹਦੇ ਕਰਕੇ ਹਲਦੀ ਪਾ ਤੀ। ਤੇ ਪਾਣੀ ਜਿਹਾ ਨਿਕਲਿਆ ਆਲੂਆਂ 'ਚ। ਚਲੋ, ਮਾੜਾ ਜਿਹਾ ਰਿੱਝ ਜਾਣ ਇੰਨੇ, ਇੰਨੇ ਆਪਾਂ ਚੌਲ ਲਾਹੁੰਦੇ ਆ ਤੇ ਧੋਨੇ ਆ। ਤੇ ਲੋ ਜੀ, ਪੀਪਾ ਲਾਹਾਂ ਹੁਣ। ਧੋ ਕੇ ਸਮਾਰ ਕੇ ਰੱਖ ਲਏ ਇਹ ਆਪਾਂ ਨੇ ਚੌਲ, ਤੇ ਇਹ ਰੱਖ ਲਿਆ ਪਾਣੀ। ਤੇ ਇੱਧਰ ਆਪਣੇ ਆਲੂ ਰਿੱਝ ਗਏ, ਆਲੂ ਰਿੱਝ ਗਏ, ਕੁਛ ਹੋਰ ਰਿੱਝ ਜਾਣਗੇ, ਰਲਾ ਦਾਂ, ਮਿਕਸ ਕਰ ਦਾਂ। ਥੋੜ੍ਹੇ ਥੋੜ੍ਹੇ ਤਾਂ ਫਰਕ ਪੈ ਗਿਆ। ਤੇ ਲੋ ਜੀ, ਰਿੱਝ ਗਏ ਕੁਛ, ਫਿਰ ਇਹਦੇ ਨਾਲ ਰਿੱਝ ਜਾਣਗੇ ਜਦੋਂ ਆਪਾਂ ਚੌਲਾਂ 'ਚ ਪਾਵਾਂਗੇ, ਹਨਾ। ਤੇ ਲੋ ਜੀ, ਮਿਕਸ ਕਰ ਦਈਏ ਇਹਨਾਂ ਨੂੰ ਵੀ ਤੇ ਆਪਣੇ। ਤੇ ਲੋ ਜੀ, ਹੁਣ ਇਹ ਪਾ ਦਈਏ ਪਾਣੀ। ਪਾਣੀ ਆਪਾਂ ਇੱਕ ਕੌਲਾ ਪਾਇਆ ਚੌਲਾਂ ਦਾ ਤੇ ਤਿੰਨ ਕੌਲੇ ਪਾ ਦਾਂਗੇ ਆਪਾਂ ਪਾਣੀ ਦੇ। ਤੇ ਲਓ ਜੀ, ਇਹ ਦੇਖੋ ਭਾਂਡਾ ਮੇਰਾ ਕੱਲ੍ਹ ਕਾਲਾ ਹੋ ਗਿਆ ਉਹਦੇ ਨਾਲ, ਪੋਣਿਆਂ ਨਾਲ, ਸਿਲਵਰ ਦਾ ਸੀ ਨਾ। ਤੇ ਲਓ ਜੀ, ਇਹਨੂੰ ਮਿਲਾ ਦਾਂ ਪਹਿਲਾਂ, ਮਿਲਾ ਕੇ ਚੰਗੀ ਤਰ੍ਹਾਂ ਮਿਕਸ ਕਰ ਦਾਂ, ਹਨਾ। ਤੇ ਪਾਣੀ ਪਾ ਦਈਏ ਹੋਰ। ਚਲੋ ਜੀ, ਇਹ ਨਿਬੜ ਗਿਆ ਕੰਮ ਆਪਣਾ। ਤੇ ਪਾ ਕੇ ਸਮਾਰ ਕੇ ਤੇ ਇਹ ਰੱਖ ਦਈਏ ਇੱਧਰ ਤੇ ਇਹਨਾਂ ਨੂੰ ਢੱਕ ਦਈਏ ਹੁਣ। ਲਓ ਜੀ, ਢੱਕ ਤੇ ਹੁਣ ਆਪਾਂ ਇਹ ਪਾਣੀ ਪਾ ਕੇ ਢੱਕ ਦਿੰਦੇ, ਇੰਨੇ ਰਿੱਝੀ ਜਾਣਗੇ। ਘੱਟ ਏ ਕਰ ਦੂੰਗੀ ਗੈਸ, ਇੰਨੇ ਆਪਾਂ ਕੰਮ ਕਰਦੇ ਹਾਂ, ਇੰਨੇ ਰਿੱਝਣਗੇ ਭਾਂਡੇ ਢੀਂਡੇ। ਇੱਧਰ ਬਣ ਗਏ ਆਪਣੇ ਚੌਲ, ਇਹ ਦੇਖੋ ਚੌਲ ਬਣ ਗਏ ਤਿਆਰ ਨੇ। ਹੁਣ ਗੈਸ ਕਰ ਦਈਏ ਬੰਦ। ਚੌਲ ਆਪਣੇ ਬਣ ਗਏ, ਇਹਨੂੰ ਬੰਦ ਕਰ ਦੇਣੇ ਆ। ਭਾਫ ਜੀ ਤਾਂ ਰਿੱਝੇ ਪਏ ਨੇ, ਦੇਖੋ ਕੱਲੇ ਕੱਲੇ ਬਣ ਗਏ ਵਧੀਆ, ਇੰਨੇ ਠੰਡੇ ਹੋਣਗੇ ਤੇ ਜਿਹਨੇ ਖਾਣੇ ਹੋਣਗੇ ਖਾ ਲੈਣਗੇ। ਤੇ ਲਓ ਜੀ, ਫਿਰ ਜ਼ਿਆਦਾ ਰਿੱਝ ਜਾਣੇ ਨੇ। ਤੇ ਚਲੋ ਜੀ, ਢੱਕ ਦਾਂਗੇ, ਇੰਨੇ ਭਾਫ ਨਾਲ ਹੋ ਜਾਣੇ ਨੇ। ਰਿੱਝ ਗਏ ਆਪਣੇ, ਨਾਲੇ ਬਣ ਗਏ ਚੌਲ ਤੇ ਨਾਲੇ ਬਣ ਗਈ ਚਟਣੀ। ਹੁਣ ਪਿਆਜ਼ ਕੱਟਦਾ, ਵਿੱਚ ਪਾ ਕੇ ਖਾ ਲੈਣਗੇ। ਦਹੀਂ ਕੱਢ ਦੇਣੀ ਆ ਬਾਹਰ, ਰਲਾ ਦੇਣੀ ਆ, ਮਿਕਸ ਕਰਤੇ। ਦਹੀਂ ਤਾਂ ਵੈਸੇ ਮਿਕਸ ਆ, ਨੂਣ ਦੇਖ ਕੇ ਪਾ ਲਾਂਗੇ ਫਿਰ, ਹਨਾ। ਤੇ ਲਓ ਜੀ, ਕਰਤੇ ਮਿਕਸ ਜੀ। ਚੌਲ ਪਾ ਲਏ ਆਪਾਂ ਨੇ, ਵਿੱਚ ਪਾ ਲਏ ਪਿਆਜ਼, ਤੇ ਜਿਹਨੇ ਖਾਣੇ ਨੇ ਖਾ ਲਓ, ਆ ਜਾਓ ਭਾਈ, ਆਪਾਂ ਤਾਂ ਖਾਈਏ ਦੇੜੀਏ। ਤੇ ਦਹੀਂ ਪਾ ਲੈਣੇ ਆ ਥੋੜ੍ਹਾ ਜਿਹਾ ਹੋਰ। ਦਹੀਂ ਇੰਨੇ ਬਾਹਰ ਹੀ ਰੱਖ ਦੇਣੀ ਆ, ਫਿਰ ਖਾਣਗੇ ਇਹ, ਹਨਾ। ਜੇ ਬਚ ਗਿਆ ਤਾਂ ਫਰਿੱਜ 'ਚ ਲਾ ਦਾਂਗੇ, ਨਹੀਂ ਅੱਜ ਨਿਬੇੜ ਦਾਂਗੇ ਚੌਲਾਂ 'ਚ ਪਾ ਪਾ ਕੇ, ਫਿਰ ਨਵਾਂ ਜਮਾ ਲਾਂਗੇ ਅੱਜ ਫੇਰ, ਜਾਂ ਹੁਣ ਗੜਬੀ 'ਚ ਜਮਾ ਜੂੰਗੀ ਥੋੜ੍ਹਾ ਜਿਹਾ। ਹੁਣ ਆਪਾਂ ਚੱਲੇ ਗੁਰਦੁਆਰਾ ਸਾਹਿਬ, ਚੌਲ ਖਾ ਕੇ ਤੇ ਇਹ ਤੋਂ ਬਾਅਦ ਇਹ ਖਾ ਲੈਣਗੇ। ਕੰਮ ਨਿਬੜ ਗਿਆ ਆਪਣਾ। ਭਿਉਂਤੀ ਆਪਾਂ ਨੇ ਦਾਲ, ਦਾਲ ਭਿਉਂ ਕੇ ਇਹਦੇ 'ਚ ਪਾ ਦਾਂ ਨੂਣ ਤੇ ਹਨਾ, ਤੇ ਇੱਧਰ ਪਾ ਦਾਂ ਹਲਦੀ ਤੇ ਮਿਰਚਾਂ ਪਾਵਾਂਗੇ ਆਪਾਂ ਤੜਕੇ 'ਚ ਹਰੀਆਂ, ਉਹ ਜਦੋਂ ਮਸਾਲਾ ਭੁੰਨਾਂਗੇ ਉਦੋਂ ਪਾਵਾਂਗੇ। ਲਓ ਜੀ, ਪਾ ਕੇ ਅੱਜ ਧਰਾਂਗੇ ਦਾਲ ਹਾਰੇ 'ਚ। ਅੱਜ ਹਾਰੇ 'ਚ ਧਰਾਂਗੇ ਅਖੀਰਲੀ ਵਾਰੀ ਬਸ। ਅੱਜ ਧਰਾਂਗੇ ਦਾਲ ਹਾਰੇ 'ਚ। ਲਓ ਜੀ, ਆਪਾਂ ਧਰਦੇ ਹਾਂ ਹਾਰੇ 'ਚ ਦਾਲ। ਗੋਹੇ ਮੈਂ ਲਾ ਤੇ, ਤੇ ਅੱਗ ਮਚਾ ਤੀ। ਦਾਲ ਧਰਨੀ ਅੱਜ ਆਖਰੀ ਵਾਰ, ਬਸ ਅੱਜ ਤੋਂ ਬਾਅਦ ਨਹੀਂ ਧਰਨੀ। ਚੁੱਲ੍ਹਾ ਵੈਸੇ ਮੇਰਾ ਫੁੱਟਿਆ ਪਿਆ, ਮੈਂ ਮਿੱਟੀ ਲਾਉਣੀ ਸੀਗੀ, ਟਾਈਮ ਲੱਗ ਨਹੀਂ ਰਿਹਾ। ਤੇ ਆਹ ਪਾਠ ਤੋਂ ਬਾਅਦ ਹੁਣ ਤੇ ਫੇਰ ਲਾਵਾਂਗੇ। ਤੇ ਲਓ ਜੀ, ਹੁਣ ਆਪਾਂ ਕਰ ਦਈਏ ਕੰਮ, ਨਿਬੇੜ ਦਈਏ ਵੀ ਆਪਾਂ, ਹਨਾ। ਇੰਨੇ ਭਖੂਗਾ, ਇੰਨੇ ਧਰ ਦਾਂਗੇ। ਤੇ ਹੁਣ ਤਾਂ ਅੱਗ ਵਾਧੂ ਮੱਚਦੀ ਆ, ਬਹੁਤ ਗਰਮੈਸ਼ ਕਰਕੇ ਗੋਹੇ ਮੱਚਦੇ ਨੇ। ਗੋਹੇ ਪਏ ਸੀਗੇ ਬਰੀਕ ਬਰੀਕ, ਮੈਂ ਕਿਹਾ ਅੰਦਰ ਵੀ ਤਾਂ ਗੈਸ ਫੂਕਦੀ ਆ।
ਤੇ ਚਲੋ ਹਾਰੇ 'ਚ ਧਰ ਦਨੀ ਹਨਾ, ਨਾਲੇ ਨਿਗਾਹ ਰੱਖ ਲੂੰਗੀ ਜਦ ਨੂੰ ਜਾਊਂਗੀ ਮੈਂ ਤੇ ਆ ਕੇ ਫਿਰ ਚਲੋ ਜੀ ਕੰਮ ਨਿਬੜੂਗਾ। ਹੁਣ ਧਰ ਦਈਏ, ਪਾਣੀ ਪਾ ਲਈ ਮੈਂ, ਨੂਣ ਪਾ ਲਿਆ, ਦਾਲ ਪਾ ਲਈ, ਹਲਦੀ ਪਾ ਲਈ, ਮਿਰਚ ਪਾਉਂਗੀ, ਤੜਕਾ ਲਾਉਂਗੀ। ਲਓ ਜੀ, ਹੁਣ ਧਰ ਦੀ ਆਪਾਂ ਨੇ ਕੜਾਹੀ ਗਰਮ। ਗਰਮ ਤਾਂ ਕਰ ਲਈ, ਕੜਸੀ ਵੀ ਧੋ ਲਈ। ਕੜਸੀ ਨਾ ਧੋਈ ਸੀਗੀ, ਇਹਦੇ ਕਰਕੇ ਮੈਂ ਹੁਣ ਸੇਕ 'ਚ ਸੁਕਾ ਲਈ। ਨਾਲ ਤਾਂ ਇਹ 'ਚ ਘਿਓ ਪਾਉਂਦੇ ਆਪਾਂ ਹਨਾ, ਤੇ ਇਹਦੇ 'ਚ ਕੌਲੀ 'ਚ ਨਾਲੇ ਤੜਕੇ ਨੂੰ ਪਾ ਲੈਂਦੇ ਹਾਂ, ਕੁਛ ਇਹ ਹੈਗਾ ਫੇਰ ਪਾਉਂ, ਕਿਤੇ ਮੱਚ ਜਾਵੇ। ਹੁਣ ਇਹ 'ਚ ਕੜਸੀ 'ਚ ਘਿਓ ਪਾਈਏ ਆਪਾਂ। ਇਹ 'ਚ ਘਿਓ ਪਾ ਲਿਆ, ਗਰਮ ਹੋ ਗਿਆ ਵਾਹ ਵਾਹ। ਜੇ ਜ਼ਿਆਦਾ ਹੋਊਗਾ, ਇਹ 'ਚ ਦਾਲ ਦੂਲ ਪੈ ਜੂਗੀ। ਚਲੋ, ਪਾ ਕੇ ਰੱਖ ਦਿੰਦੇ ਹਾਂ। ਹੁਣ ਆਪਾਂ ਲਗਾਵਾਂਗੇ ਤੜਕਾ ਤੇ ਫਿਰ ਜਾਣਾ ਆਪਾਂ ਨੇ ਧਾਰਾਂ ਕੱਢਣ। ਇੱਧਰ ਦੁੱਧ ਧਰਤਾ ਤੇ ਦਾਲ ਆਪਣੀ ਹਾਰੇ 'ਚ ਧਰੀ ਵੀ ਆ, ਫਿਰ ਚੱਕ ਕੇ ਲਿਆਉਣੀ ਆ। ਇੰਨੀ ਘੱਟ ਹੀ ਕਰਦਾ, ਕਿਤੇ ਜ਼ਿਆਦਾ ਰੜ ਜਾਵੇ। ਦਾਲ ਫਿਰ ਚੱਕ ਕੇ ਲਿਆਵਾਂਗੇ। ਹਾਰੇ 'ਚ ਧਰੀ ਪਈ ਆ, ਰਿੱਝੀ ਪਈ ਆ ਆਪਣੀ ਦਾਲ ਤਾਂ। ਆਪਾਂ ਧਰ ਗਏ ਸੀਗੇ, ਵਧੀਆ ਕੰਮ ਨਿਬੇੜ ਗਏ ਸੀ। ਤੇ ਹੁਣ ਇਹਨੂੰ ਰਿੰਨੀਏ, ਫਿਰ ਜਾਣਾ ਆਪਾਂ ਮੈਸਾਂ 'ਚ। ਤਾਂ ਇਹਦੀ ਆ ਢੱਕਣ ਇਹਦਾ ਏ। ਤੇ ਚਲੋ ਜੀ, ਘੱਟ ਆ ਗਈ, ਘੱਟ ਏ ਕਰਦਾ, ਆ ਗਈ, ਆ ਗਈ। ਲੋ ਜੀ ਵਾਹਿਗੁਰੂ ਜੀ, ਦਾਲ ਆਪਾਂ ਚੱਕ ਲਿਆਏ ਹਾਰੇ ਚੋਂ, ਰਿੱਝ ਗਈ ਵਧੀਆ ਦੇਖੋ। ਤੇ ਮੈਂ ਹੁਣ ਇਹਦੇ ਵਿੱਚ ਧਰਤੀ ਸੀਗੀ, ਗਰਮ ਕਰਦਾ ਹਾਂ ਨਾਲੇ। ਤੇ ਹੁਣ ਪਾ ਦਈਏ ਇਹਦੇ ਵਿੱਚ ਇਹ ਮਸਾਲਾ। ਗ੍ਰਾਈਂਡਰ ਕਰ ਲਿਆ ਆਪਾਂ ਨੇ, ਰੱਖ ਲਿਆ ਸੀਗਾ। ਹੁਣ ਦਾਲ ਚੱਕ ਲਿਆਂਦੀ, ਪਹਿਲਾਂ ਧਾਰਾਂ ਧੂਰਾਂ ਕੱਢਣ ਵਗ ਗਏ ਸੀਗੇ ਉੱਧਰ ਮੱਝਾਂ 'ਚ। ਤੇ ਲਓ ਜੀ, ਹੁਣ ਇਹਨੂੰ ਰਲਾ ਦਈਏ, ਮਿਕਸ ਕਰ ਦਈਏ ਵਿੱਚ ਆਪਾਂ, ਰਲਾ ਕੇ ਕੱਢ ਦਈਏ, ਫੇਰ ਕਰਦੇ ਹਾਂ ਕੰਮ ਕਾਰ। ਆਟਾ ਗੁੰਨ ਕੇ ਰੱਖਤਾ ਇੱਧਰ ਮੈਂ, ਇੱਧਰ ਆਟਾ ਗੁੰਨਤਾ, ਇੰਨੀ ਕਣੀ ਜਿਹੀ ਮਰੂਗੀ, ਇੰਨੇ ਵਿੱਚ ਰਲਾ ਦਾਂ ਇਹਦੇ ਵਿੱਚ, ਇਹਦੇ ਵਿੱਚ ਪਾ ਦਾਂ। ਤੇ ਲਓ ਜੀ, ਅੱਜ ਬਣਾਈ ਆਪਾਂ ਹਾਰੇ 'ਚ ਦਾਲ। ਦੇਖੋ ਵਧੀਆ ਬਣ ਗਈ, ਗਾੜ੍ਹੀ ਸੋਹਣੀ ਬਣ ਗਈ, ਟੇਸਟੀ। ਤੇ ਲਓ ਜੀ, ਰਲਾ ਕੇ ਇਹਦੇ ਵਿੱਚ ਫੇਰ ਕੇ ਹੁਣ ਇਹਦੇ ਵਿੱਚ ਰਲਾ ਦਾਂ। ਚਲੋ ਜੀ, ਇੱਧਰ ਧਰਤਾ ਆਪਾਂ ਨੇ ਦੁੱਧ, ਇੰਨੇ ਦੁੱਧ ਹੋ ਗਿਆ, ਇੰਨੇ ਭਾਂਡੇ ਮਾਂਜਦੇ ਆ। ਇੱਧਰ ਦਾਲ ਰਿੱਝਦੀ ਵੀ ਇੰਨੇ ਆਪਣੀ ਰਿੱਝੀ ਓ ਪਈ ਆ ਵੈਸੇ, ਰਲ ਜੂਗਾ ਮਸਾਲਾ ਜਿਹਾ ਇੰਨੇ।